PunjabZoom Web Channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਆਪਾਂ ਗੱਲ ਕਰਦੇ ਹਾਂ, ਹੁਣ ਆਪਾਂ ਪਹੁੰਚੇ ਹੋਏ ਹਾਂ ਹਲਕਾ ਦੇ ਵਿਧਾਇਕ ਸਰਦਾਰ ਸਿੰਘ ਕੰਬੋਜ, ਹਰਦਿਆਲ ਸਰਦਾਰ ਹਰਦਿਆਲ ਸਿੰਘ ਕੰਬੋਜ ਦੀ ਕੋਠੀ, ਜਿੱਥੇ ਬਾਲਮੀਕੀ ਜਿਹੜੇ ਕਲੋਨੀ ਵਾਲਿਆਂ ਨੂੰ ਇੱਥੇ ਜ਼ਮੀਨ ਇਹਨਾਂ ਨੂੰ ਦਿੱਤੀ ਗਈ ਹੈ, ਗਿਫਟ ਦਿੱਤਾ ਗਿਆ, ਦੀਵਾਲੀ ਦਾ ਗਿਫਟ ਦਿੱਤਾ ਤੇ ਕਲੋਨੀ ਨਿਵਾਸੀਆਂ ਨੇ ਪੈਦਲ ਉੱਥੋਂ ਕਲੋਨੀ ਤੋਂ ਚੱਲ ਕੇ ਨੰਗੇ ਪੈਰ, ਤੁਸੀਂ ਦੇਖ ਸਕਦੇ ਹੋ, ਨੰਗੇ ਪੈਰ ਉਹਦੇ ਕੋਠੀ ਤੇ ਪਹੁੰਚੇ ਨੇ ਤੇ ਧੰਨਵਾਦ ਕਰ ਰਹੇ ਨੇ ਹਰਦਿਆਲ ਸਿੰਘ ਕੰਬੋਜ ਦਾ।
ਹਰਦਿਆਲ ਸਿੰਘ ਕੰਬੋਜ, ਕਾਂਗਰਸ ਪਾਰਟੀ, ਹਰਦਿਆਲ ਸਿੰਘ ਕੰਬੋਜ, ਹਰਦਿਆਲ ਸਿੰਘ ਕੰਬੋਜ, ਹਰਦਿਆਲ ਸਿੰਘ ਕੰਬੋਜ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਹਰਦਿਆਲ ਸਿੰਘ ਕੰਬੋਜ, ਹਰਦਿਆਲ ਸਿੰਘ ਕੰਬੋਜ, ਹਰਦਿਆਲ ਸਿੰਘ ਕੰਬੋਜ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਜਿੰਦਾਬਾਦ, ਹਰਦਿਆਲ ਸਿੰਘ ਕੰਬੋਜ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਹਰਦਿਆਲ ਸਿੰਘ ਕੰਬੋਜ, ਹਰਦਿਆਲ ਸਿੰਘ ਕੰਬੋਜ, ਹਰਦਿਆਲ ਸਿੰਘ ਕੰਬੋਜ, ਬੰਟੀ ਵੀਰ, ਬੰਟੀ ਵੀਰ, ਬੰਟੀ ਵੀਰ, ਨਰਿੰਦਰ ਸ਼ਾਸਤਰੀ, ਨਰਿੰਦਰ ਸ਼ਾਸਤਰੀ, ਨਰਿੰਦਰ ਸ਼ਾਸਤਰੀ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਮਹਾਰਾਣੀ ਪਰਨੀਤ ਕੌਰ, ਮਹਾਰਾਣੀ ਪਰਨੀਤ ਕੌਰ, ਮਹਾਰਾਣੀ ਪਰਨੀਤ ਕੌਰ, ਕੈਪਟਨ ਅਮਰਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ, ਸਰਦਾਰ ਹਰਦਿਆਲ ਸਿੰਘ ਕੰਬੋਜ, ਹਰਦਿਆਲ ਸਿੰਘ ਕੰਬੋਜ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਸੋ
ਜਿੰਦਾਬਾਦ।
ਕੀ ਨਾਂ ਤੁਹਾਡਾ ਜੀ?
ਜਾਗਰ ਸਿੰਘ।
ਜਾਗਰ ਸਿੰਘ ਜੀ, ਤੁਸੀਂ ਅੱਜ ਉਰੇ ਪਹੁੰਚੇ ਹੋ ਹਲਕਾ ਵਿਧਾਇਕ ਕੰਬ- ਆਪਣਾ ਕੰਬੋਜ ਦੀ ਕੋਠੀ, ਕੀ ਕਾਦੇ ਵਾਸਤੇ ਪਹੁੰਚੇ ਹੋ? ਪੂਰੀ ਜਾਣਕਾਰੀ ਦਿਓ।
ਸਰ ਜੀ, ਸਾਨੂੰ ਬਹੁਤ ਖੁਸ਼ੀਆਂ ਹੋਈਆਂ ਜੋ ਅੱਜ ਰਾਜਪੁਰੇ ਦੇ ਵਿੱਚ ਇਹ ਕਲੋਨੀਆਂ ਅਲਾਟਮੈਂਟ ਕਰਤੀਆਂ ਤੇ ਬਿਲਟੀ ਜੀ ਦਾ ਮੈਂ ਤੇ ਐਮਐਲਏ ਸਾਹਿਬ ਦਾ ਤੇ ਇਹਨਾਂ ਦਾ, ਮੈਂ ਸਾਰੇ ਆਪਣੀ ਟੀਮ ਦਾ ਜੋ ਕਾਂਗਰਸ ਪਾਰਟੀ ਦੀ ਆ ਸਾਡੀ, ਮੈਂ ਇਹਨਾਂ ਦਾ ਬਹੁਤ ਬਹੁਤ ਆਪਣਾ ਧੰਨਵਾਦੀ ਆ ਤੇ ਸਾਨੂੰ ਇੰਨੀ ਖੁਸ਼ੀ ਆ, ਅਸਾਂ ਤਾਂ ਅੱਜ ਨੰਗੇ ਪੈਰੀ ਆ ਰਹੇ ਆ। ਐਮਐਲਏ ਸਾਹਿਬ ਨੇ, ਬਿਲਟੀ ਪ੍ਰਧਾਨ ਜੀ ਨੇ ਸਾਡੇ ਤੇ ਬਹੁਤ ਤਕੜਾ ਸਾਡੇ ਤੇ ਵਜ਼ਨ ਰੱਖਤਾ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਆ।
ਜਿਹੜਾ ਤੁਸੀਂ ਧੰਨਵਾਦ ਕਰਨਾ ਹੈ, ਉਹ ਨੰਗੇ ਪੈਰੀ ਕਿੱਥੋਂ ਚੱਲ ਕੇ ਆਏ ਹੋ?
ਸਾਡੀ ਪਿੱਛੇ ਤੋਂ ਆ ਰਹੇ ਆ ਜੀ, ਬਾਲਮੀਕ ਕਲੋਨੀ ਤੋਂ ਆ ਰਹੇ ਹਾਂ।
ਧੰਨਵਾਦ। ਕੀ ਨਾਂ ਸਰ ਤੁਹਾਡਾ ਜੀ?
ਮੇਰਾ ਨਾਮ ਸੰਜੂ ਪ੍ਰਧਾਨ ਹੈ ਜੀ।
ਸੰਜੂ ਜੀ, ਜਾਣਕਾਰੀ ਦਿਓ ਜਿਹੜੀ ਤੁਹਾਨੂੰ ਇਹ ਦੀਵਾਲੀ ਦਾ ਗਿਫਟ ਦਿੱਤਾ ਐਮਐਲਏ ਸਾਹਿਬ ਨੇ, ਕਿੰਨੀ ਖੁਸ਼ੀ ਹੈ, ਤੁਸੀਂ ਕਿੰਨਾ ਕੁ ਧੰਨਵਾਦ ਕਰਨਾ ਚਾਹੁੰਦੇ ਹੋ?
ਅਸੀਂ ਐਮਐਲਏ ਸਾਹਿਬ ਤੇ ਕਾਂਗਰਸ ਪਾਰਟੀ ਦਾ ਹਮੇਸ਼ਾ ਹੀ ਸਾਰੀ ਉਮਰ ਰਿਣੀ ਰਵਾਂਗੇ। ਹੁਣ ਤੱਕ ਬਥੇਰੀ ਸਰਕਾਰ ਆਈਆਂ, ਬਥੇਰੇ ਐਮਐਲਏ ਬਣ ਲਏ, ਲੇਕਿਨ ਸਾਡੇ ਬਾਰੇ ਸਾਡੀ ਤਿੰਨ ਚਾਰ ਪੀੜ੍ਹੀਆਂ ਲੰਘੀਆਂ, ਅੱਜ ਤੱਕ ਕਿਸੇ ਨੇ ਸਾਡੀ ਖੈਰ ਖਬਰ ਨਹੀਂ ਲਈ। ਜਿਹੜਾ ਰਿਣ ਅਸੀਂ ਐਮਐਲਏ ਸਾਹਿਬ ਦਾ ਕਦੀ ਦੇ ਹੀ ਨਹੀਂ ਸਕਦੇ ਸਾਰੀ ਉਮਰ, ਜਿਹੜਾ ਇਹਨਾਂ ਨੇ ਸਾਡੇ ਤੇ ਅਹਿਸਾਨ ਕਰਿਆ ਪੂਰੇ ਮਹੱਲੇ ਵਾਸੀਆਂ ਦੇ। ਅਸੀਂ ਸਾਰੇ ਜਾਗਰ ਪ੍ਰਧਾਨ ਜੀ, ਮੈਂ ਤੇ ਮਾਲੂ ਰਾਮ ਜੀ, ਅਸੀਂ ਰਲ ਕੇ ਸਾਰੇ ਜਿੰਨੀ ਵੀ ਟੀਮ ਹੈ, ਸਾਰਿਆਂ ਨੇ ਰਾਤ ਮਹੱਲੇ 'ਚ ਪੂਰੇ ਜ਼ੋਰ ਸ਼ੋਰ ਨਾਲ ਢੋਲ ਵਜਾਏ ਤੇ ਸਾਨੂੰ ਜਿਸ ਟਾਈਮ ਖਬਰ ਦਾ ਪਤਾ ਲੱਗਿਆ ਤੇ ਜਸ਼ਨ ਮਨਾਇਆ। ਹੁਣ ਸਵੇਰੇ ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਨ ਲਈ ਪੂਰਾ ਮਹੱਲਾ ਜੁੜ ਕੇ ਆਇਆ ਜੀ।
ਧੰਨਵਾਦ।
ਕਾਂਗਰਸ ਪਾਰਟੀ ਜਿੰਦਾਬਾਦ, ਹਰਦਿਆਲ ਕੰਬੋਜ ਜਿੰਦਾਬਾਦ, ਹਰਦਿਆਲ ਕੰਬੋਜ ਜਿੰਦਾਬਾਦ, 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 ਹਰਦਿਆਲ ਕੰਬੋਜ ਜਿੰਦਾਬਾਦ। ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਉਹ ਵੀ ਆ ਰਿਹਾ, ਉਹ ਵੀ ਆ ਰਿਹਾ, ਉਹ ਅੰਦਰ ਨਹੀਂ ਜਾਣਾ, ਉਹ ਵੀ ਆ ਰਿਹਾ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ, ਹਰਦਿਆਲ ਸਿੰਘ ਕੰਬੋਜ ਜਿੰਦਾਬਾਦ, ਹਰਦਿਆਲ ਸਿੰਘ ਕੰਬੋਜ ਜਿੰਦਾਬਾਦ, ਮਲਟੀ ਵੀਰ ਜਿੰਦਾਬਾਦ, ਮਲਟੀ ਵੀਰ ਜਿੰਦਾਬਾਦ, ਨਰਿੰਦਰ ਸ਼ਾਸਤਰੀ ਜਿੰਦਾਬਾਦ, ਨਰਿੰਦਰ ਸ਼ਾਸਤਰੀ ਜਿੰਦਾਬਾਦ, ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ, ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ, ਮਹਾਰਾਣੀ ਪਰਨੀਤ ਕੌਰ ਜਿੰਦਾਬਾਦ, ਮਹਾਰਾਣੀ ਪਰਨੀਤ ਕੌਰ ਜਿੰਦਾਬਾਦ, ਮਹਾਰਾਣੀ ਪਰਨੀਤ ਕੌਰ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ, ਹਰਦਿਆਲ ਸਿੰਘ ਕੰਬੋਜ ਜਿੰਦਾਬਾਦ, ਹਰਦਿਆਲ ਸਿੰਘ ਕੰਬੋਜ ਜਿੰਦਾਬਾਦ, ਮਲਟੀ ਵੀਰ ਜਿੰਦਾਬਾਦ, ਮਲਟੀ ਵੀਰ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਹਰਦਿਆਲ ਸਿੰਘ ਕੰਬੋਜ ਜਿੰਦਾਬਾਦ, ਹਰਦਿਆਲ ਸਿੰਘ ਕੰਬੋਜ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ।
ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ, ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ, ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ, ਮਹਾਰਾਣੀ ਪਰਨੀਤ ਕੌਰ ਜਿੰਦਾਬਾਦ, ਮਹਾਰਾਣੀ ਪਰਨੀਤ ਕੌਰ ਜਿੰਦਾਬਾਦ, ਮਹਾਰਾਣੀ ਪਰਨੀਤ ਕੌਰ ਜਿੰਦਾਬਾਦ, ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ, ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ, ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ, ਹਰਦਿਆਲ ਸਿੰਘ ਕੰਬੋਜ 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 ਜਿੰਦਾਬਾਦ, ਪਾਰਟੀ ਵੀਰ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਹਰਦਿਆਲ ਸਿੰਘ ਕੰਬੋਜ ਜਿੰਦਾਬਾਦ, ਹਰਦਿਆਲ ਸਿੰਘ ਕੰਬੋਜ ਜਿੰਦਾਬਾਦ। ਜ਼ਿੰਦਗੀ ਬਣਾਤੀ ਜੀ ਤੁਸੀਂ ਸਾਡੀ। ਮਿੱਠਾ ਮੂੰਹ ਕਰਾਓ ਜੀ, ਮਿੱਠਾ ਮੂੰਹ ਕਰੋ ਜੀ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਹਰਦਿਆਲ ਸਿੰਘ ਕੰਬੋਜ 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 ਜਿੰਦਾਬਾਦ। ਆ ਪ੍ਰਧਾਨ ਜੀ, ਇੱਧਰ ਵੰਡੋ ਸਾਰਿਆਂ ਨੂੰ,
ਅੱਜ ਅੱਗੇ ਆ ਜਾਓ, ਅੱਗੇ ਨੂੰ ਆ ਜਾਓ ਸਾਰੇ। ਬਹੁਤ ਵਧਾਈਆਂ ਜੀ, ਬਹੁਤ ਵਧਾਈਆਂ।
ਇਹ ਲੇਡੀਜ਼ ਜੈਂਟ ਸਾਰੇ ਤੁਹਾਡੇ ਧੰਨਵਾਦ ਕਰਨ ਵਾਸਤੇ ਆਏ ਜੀ। ਤੁਸੀਂ ਸਾਡੇ ਜ਼ਿੰਦਗੀ ਬਣਾਤੀ ਹੈ, ਅੱਜ ਤੱਕ ਕਿਸੇ ਨੇ ਸੋਚਿਆ ਹੀ ਨਹੀਂ।
ਸਰ ਜੀ, ਸਾਰੇ ਮਹੱਲਾ ਵਿੱਚ ਬੰਦੇ ਸਾਰੇ ਨੰਗੇ ਪੈਰੀ ਆ ਰਹੇ ਆ ਪ੍ਰਧਾਨ ਜੀ ਤੁਹਾਡਾ ਸਵਾਗਤ ਕਰਨ, ਜਿਹੜਾ ਤੁਸੀਂ ਐਡਾ ਵੱਡਾ ਸਾਡੇ ਤੇ ਬਹੁਤ ਤਕੜਾ ਬੋਝ ਧਰਿਆ। ਚਾਲੀ ਸਾਲਾਂ ਦੇ ਵਿੱਚ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਸੀ।
ਰਾਤ ਦੇ ਢੋਲ ਵੱਜਦੇ ਨੇ ਜੀ ਮਹੱਲੇ 'ਚ ਸਾਡੇ, ਰਾਤ ਦੇ ਢੋਲ ਵੱਜਦੇ ਆ ਪ੍ਰਧਾਨ ਜੀ।
ਅੱਜ ਤੁਹਾਡੀ ਸਾਡੀ ਕਾਂਗਰਸ ਪਾਰਟੀ ਦੀ ਸਾਨੂੰ ਰਾਤ ਦੀ ਖੁਸ਼ੀ ਦੇ ਵਿੱਚ ਅੱਜ ਨੀਂਦ ਵੀ ਨਹੀਂ ਆਈ ਹੈਗੀ ਵੀ ਕਿਸ ਟਾਈਮ ਮੈਂ ਐਮਐਲਏ ਸਾਹਿਬ ਨੂੰ ਮੁਆਲ ਕਰਾਂ ਤੇ ਕਿਸ ਟਾਈਮ ਮੈਂ ਆਵਾਂ।
ਪ੍ਰਧਾਨ ਜੀ, ਜਿਸ ਟਾਈਮ ਤੁਹਾਡਾ ਫੋਨ ਆ ਰਿਹਾ ਸੀ, ਮੇਰੇ ਅੱਖਾਂ 'ਚੋਂ ਹੰਝੂ ਆ ਰਹੇ ਸੀਗੇ। ਮੇਰੇ ਨਾਲ ਮੁੰਡਾ ਸੀਗਾ ਟੋਨੀ, ਜਿਸ ਟਾਈਮ ਇਹ ਗੱਲਬਾਤ ਚੱਲ ਰਹੀ ਸੀ ਅੱਖਾਂ 'ਚੋਂ ਹੰਝੂ ਨਿਕਲ ਰਹੇ ਸੀਗੇ।
ਇੰਨੀ ਖੁਸ਼ੀ ਹੋਈ ਆ ਪ੍ਰਧਾਨ ਜੀ, ਬਹੁਤ ਤਕੜਾ ਬੋਝ ਧਰਿਆ ਪ੍ਰਧਾਨ।
ਇਹ ਚੀਜ਼ਾਂ ਸੋਚੀਆਂ ਨਹੀਂ ਸੀ ਜਿਹੜੀ ਹੋ ਜਾਏਗੀਆਂ, ਸੁਪਨਾ ਸਾਡਾ ਅੱਜ ਸਾਕਾਰ ਹੋ ਗਿਆ ਇਹ।
ਆ ਦੇਖਿਓ।
ਅਸੀਂ ਸਾਰੀ ਉਮਰ ਰਿਣ ਨਹੀਂ ਦੇ ਸਕਦੇ ਕਾਂਗਰਸ ਪਾਰਟੀ ਦਾ, ਹਰਦਿਆਲ ਸਿੰਘ ਕੰਬੋਜ ਜੀ ਦਾ।
ਐਮਐਲਏ ਬਹੁਤ ਆਏ ਆ ਔਰ ਕਈ ਪਾਰਟੀਆਂ ਆਈਆਂ, ਪਰ ਸਾਨੂੰ ਜਿਹੜਾ ਉਮੀਦਵਾਰ ਅੱਜ ਸਾਡੇ ਆਪਣੇ ਪਰਿਵਾਰ ਦਾ ਮਿਲਿਆ ਤੇ ਇਸ ਵਰਗਾ ਸਾਨੂੰ ਉਮੀਦਵਾਰ ਬਹੁਤ ਮੁਸ਼ਕਲ ਕਰਮਾਂ ਸਾਰੀ ਮਿਲਿਆ ਸਾਨੂੰ, ਬਿਨਾਂ ਕਰਮਾਂ ਤੋਂ ਨਹੀਂ ਮਿਲਦਾ ਹੈਗਾ ਇੰਨਾ ਪਰਿਵਾਰ ਸਾਡਾ।
ਹਾਂਜੀ ਐਮਐਲਏ ਸਾਹਿਬ, ਜਿਵੇਂ ਅੱਜ ਆਪਾਂ ਕਿਸ਼ੋਰ ਬਸਤੀ, ਆਪਣਾ ਬਾਲਮੀਕੀ ਕਲੋਨੀ, ਹੋਰ ਜਿਹੜੇ ਲ- ਆਪਣਾ ਕਾਫੀ ਅੱਜ ਤੁਸੀਂ ਦੀਵਾਲੀ ਦਾ ਗਿਫਟ ਦਿੱਤਾ ਇਹਨਾਂ ਨੂੰ, ਤੇ ਇਹਦੇ ਬਾਰੇ ਜਾਣਕਾਰੀ ਦਿਓ ਸਰ।
ਕੱਲ ਪੈਪਸੂ ਟਾਊਨ ਡਿਵੈਲਪਮੈਂਟ ਬੋਰਡ ਦੀ ਮੀਟਿੰਗ ਸੀ, ਜਿਹਦੀ ਪ੍ਰਧਾਨਗੀ ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਕੀਤੀ ਹੈ ਅਤੇ ਉਹਦੇ ਵਿੱਚ ਮੈਂ ਪਹਿਲਾਂ ਤਾਂ ਜਿੰਨੇ ਵੀ ਰਾਜਪੁਰੇ ਦੇ ਸਾਡੇ ਦਲਿਤ ਕਲੋਨੀਆਂ ਦੇ ਵਾਸੀ ਆ, ਉਹਨਾਂ ਦੇ ਵੱਲੋਂ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੀ ਗੱਲ ਨੂੰ ਮੰਨ ਕੇ ਇਹਨਾਂ ਨੂੰ ਸਾਰਿਆਂ ਨੂੰ ਸਲਮ ਬਸਤੀ ਏਰੀਆ ਡਿਕਲੇਅਰ ਕਰਕੇ ਇਹਨਾਂ ਨੂੰ ਮਾਲਕਾਨਾ ਹੱਕ ਜਿਹੜੇ ਹੈਗੇ ਆ ਉਹ ਮਿਲੇ।
ਹਰਦਿਆਲ ਸਿੰਘ ਕੁਮਾਰ ਬਿਲਟੀ ਪ੍ਰਧਾਨ ਮਹਾਰਾਣੀ ਪਰਨੀਤ ਕੌਰ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੇ ਇਹਨਾਂ ਨੂੰ ਸਾਰਿਆਂ ਨੂੰ ਹੱਕ ਦਿੱਤੇ ਆ, ਕਿਉਂਕਿ ਇਹ ਲਗਭਗ ਪਿਛਲੇ ਸੱਤਰ ਸਾਲ ਤੋਂ ਤਿੰਨ ਤਿੰਨ ਪੀੜ੍ਹੀਆਂ ਇਹਨਾਂ ਦੀਆਂ ਨਿਕਲ ਗਈਆਂ ਹੈਗੀਆਂ, ਉੱਥੇ ਹੀ ਬੈਠੇ ਆ ਔਰ ਹਮੇਸ਼ਾ ਇਹਨਾਂ ਦੇ ਸਿਰ ਦੇ ਉੱਤੇ ਇੱਕ ਡਰ ਵਾਲਾ ਮਾਹੌਲ ਬਣਿਆ ਰਹਿੰਦਾ ਸੀ, ਤਲਵਾਰ ਤਲਵਾਰ ਲਟਕਦੀ ਰਹਿੰਦੀ ਸੀ ਕਿ ਪਤਾ ਨਹੀਂ ਕਿਹੜੇ ਟਾਈਮ ਜਿਹੜਾ ਹੈਗਾ ਸਾਨੂੰ ਇੱਥੋਂ ਉਠਾ ਦਿਆ ਜਾਵੇ। ਪਰ ਮੈਂ ਆਪ ਬੜਾ ਮੈਂ ਮੇਰੇ ਮਨ 'ਚ ਕੋਈ ਮੈਂ ਦੱਸ ਨਹੀਂ ਸਕਦਾ, ਬੋਲਦਾ ਹੈ ਮੇਰਾ ਭਾਵੁਕ ਹੋ ਰਿਹਾ ਕਿ ਇੰਨਾ ਵੱਡਾ ਫੈਸਲਾ ਜਿਹੜਾ ਕੱਲ ਜਿਹੜਾ ਇਹ ਹੋਇਆ, ਤਾਂ ਮੈਂ ਇਹਨਾਂ ਨੂੰ ਇੰਨੀ ਜ਼ਿਆਦਾ ਵਧਾਈ ਦਿੰਦਾ। ਔਰ ਦੀਵਾਲੀ ਤੋਂ ਪਹਿਲਾਂ ਮੈਂ ਕਹਿੰਦਾ ਵੀ ਐਡਾ ਵੱਡਾ ਗਿਫਟ ਜਿਹੜਾ ਹੈਗਾ ਇਹ ਮਿਲਿਆ ਔਰ ਹੁਣ ਤੋਂ ਬਾਅਦ
ਹਰਦਿਆਲ ਸਿੰਘ ਕੰਬੋਜ ਜਿੰਦਾਬਾਦ, ਬਿਲਟੀ ਪ੍ਰਧਾਨ ਜਿੰਦਾਬਾਦ।
ਇਹਨਾਂ ਨੂੰ ਰੈਗੂਲਰਾਈਜ਼ ਕੀਤਾ ਜਾਏਗਾ ਉੱਥੇ, ਕਿਉਂਕਿ ਉੱਥੇ ਕਈਆਂ ਦੀ ਇਹ ਸੀ ਉੱਥੇ ਆਫੀਸਰਸ ਦੀ ਜਾਂ ਹੋਰ ਆ ਕਿ ਇਹਨਾਂ ਤੋਂ ਜਿਹੜੇ ਲੱਗਦੀ ਕੀਮਤ, ਜਿਹੜੀ ਵਾਜਬ ਕੀਮਤ ਆ, ਉਹ ਭਰਾਈ ਜਾਵੇ। ਪਰ ਮੈਂ ਅੜਿਆ ਰਿਹਾ ਕਿ ਬਿਲਕੁਲ ਨਹੀਂ ਹੋਣਾ ਇਹਨਾਂ ਨੂੰ, ਤੇ ਜਿੱਥੇ ਜਿਹਨਾਂ ਬੈਠੇ ਆ ਤੇ ਇਦਾਂ ਨੂੰ ਇਹਨਾਂ ਨੂੰ ਫ੍ਰੀ ਆਫ ਕਾਸਟ ਜਿਹੜੀ ਹੈਗੀ ਆ।
ਹਰਦਿਆਲ ਸਿੰਘ ਕੰਬੋਜ, ਬਿਲਟੀ ਪ੍ਰਧਾਨ
ਹਰਦਿਆਲ ਸਿੰਘ ਕੰਬੋਜ।
ਮਹਾਰਾਣੀ ਪਰਮੀਤ ਕੌਰ।
ਇਹ ਕਿਹੜੀ ਕਿਹੜੀ ਕਲੋਨੀਜ਼ ਨੇ ਜੀ?
ਇਹਦੇ ਵਿੱਚ ਸਾਡਾ ਬਾਲਮੀਕ ਕਲੋਨੀ, ਕਿਸ਼ੋਰ ਕਲੋਨੀ, ਢੇਹਾ ਬਸਤੀ, ਮਿਰਚ ਮੰਡੀ, ਸ਼ੋਰਗਰ ਬਸਤੀ ਅਤੇ ਇੱਥੋਂ ਦਾ ਕੁਝ ਪਾਰਟਿਕੂਲਰ ਏਰੀਆ ਹੋਰ ਜਿਹੜਾ ਹੈਗਾ, ਉਹ ਸਾਰੀਆਂ ਜਿਹੜੀਆਂ ਹੈਗੀਆਂ ਪੰਜ ਛੇ ਕਲੋਨੀਆਂ ਨੇ ਇਹ ਰਾਜਪੁਰਾ ਸ਼ਹਿਰ ਦੀਆਂ, ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਰੈਗੂਲਰਾਈਜ਼ ਕੀਤਾ ਹੈ।
ਧੰਨਵਾਦ ਜੀ। ਹੋਰ ਰਾਜਪੁਰਾ ਵਾਸੀਆਂ ਨੂੰ ਕਿਆ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਤਾਂ ਅ, ਰਾਜਪੁਰਾ ਨਿਵਾਸੀਆਂ ਦੇ ਵੱਲੋਂ ਪਹਿਲਾਂ ਤਾਂ ਮੈਂ ਚੀਫ ਮਿਨਿਸਟਰ ਸਾਹਿਬ ਦਾ ਧੰਨਵਾਦ ਕਰਦਾ, ਕਿਉਂਕਿ ਕੱਲ ਉਹਨਾਂ ਨੇ ਇੱਕ ਬੜਾ ਵੱਡਾ ਗਿਫਟ ਸਾਨੂੰ ਹੋਰ ਵੀ ਇੱਕ ਸਪੋਰਟਸ ਸਟੇਡੀਅਮ ਬਣਾਉਣ ਦੇ ਵਾਸਤੇ ਜਿਹੜੀ ਥਾਂ ਹੈਗੀ ਆ ਉਹ ਅਲਾਟ ਕੀਤੀ ਆ। ਸੱਤ ਏਕੜ ਥਾਂ ਸਾਨੂੰ ਜਿਹੜੀ ਦਿੱਤੀ ਹੈਗੀ ਆ ਉਹ ਗੁਰੂ ਨਾਨਕ ਕਲੋਨੀ ਦੇ ਬਾਹਰ ਤੇ ਉਹਦਾ ਹੈ। ਇੱਕ ਸਾਨੂੰ ਜਿਹੜਾ ਹੈਗਾ ਰਾਮਲੀਲਾ ਪਾਰਕ ਜਿਹੜਾ ਹੈਗਾ ਉਹ ਦਿੱਤਾ ਹੈ ਤੇ ਨਾਲ ਹੀ ਇਹਨਾਂ ਕਲੋਨੀਆਂ ਦਾ ਜਿਹੜਾ ਕਲਿਆਣ ਕੀਤਾ। ਤੇ ਇਹਦੇ ਰਾਹੀਂ ਮੈਂ ਤਾਂ ਹੁਣ ਇਹੀ ਕਹਾਂਗਾ ਅ, ਰਾਜਪੁਰਾ ਨਿਵਾਸੀਆਂ ਨੂੰ ਕਿ ਇੰਨੇ ਵਿਕਾਸ ਦੇ ਜਿਹੜੇ ਕੰਮ ਕੈਪਟਨ ਅਮਰਿੰਦਰ ਸਿੰਘ ਜੀ ਨੇ ਜਿਹੜੇ ਕੀਤੇ ਆ, ਸਾਨੂੰ ਵੀ ਉਹਨਾਂ ਦੇ ਨਾਲ ਡਟ ਕੇ ਜਿਹੜਾ ਹੈਗਾ ਖੜਨਾ ਚਾਹੀਦਾ ਤੇ ਜੋ ਸਦਭਾਵਨਾ ਵਾਲਾ ਮਾਹੌਲ ਸਾਡੇ ਸ਼ਹਿਰ ਦੇ ਅੰਦਰ ਬਣਿਆ ਹੋਇਆ, ਉਸ ਮਾਹੌਲ ਨੂੰ ਅਸੀਂ ਕਾਇਮ ਰੱਖਣਾ ਤੇ ਇਸੇ ਤਰੀਕੇ ਦੇ ਨਾਲ ਅਸੀਂ ਬਣਾਈ ਰੱਖਣਾ ਹੈਗਾ।
ਧੰਨਵਾਦ ਜੀ।
ਜਿੰਦਾਬਾਦ। ਬਿਲਟੀ ਬਾਈ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਮੈਂ ਦੋ ਮਿੰਟ ਗੱਲ ਕਰਦਾ ਤੁਹਾਡੇ ਨਾਲ। ਕੱਲ ਮੀਟਿੰਗ ਸੀ ਜਿਹੜੀ ਬਹੁਤ ਟਾਈਮ ਦੇ ਵਾਸਤੇ ਬਾਅਦ ਮੈਂ ਔਰ ਉਹ ਮੀਟਿੰਗ ਦੇ ਵਿੱਚ ਮੈਨੂੰ ਮੈਂ ਪੂਰੀ ਤਿਆਰੀ ਕਰਕੇ ਗਿਆ ਸੀਗਾ ਪਹਿਲੇ ਹੀ ਤੇ ਚੀਫ ਮਿਨਿਸਟਰ ਸਾਹਿਬ ਨੇ ਉਹਦੀ ਪ੍ਰਧਾਨਗੀ ਕੀਤੀ ਹੈ ਮੀਟਿੰਗ ਦੀ।
ਆਇਆ ਨੇੜੇ ਆ।
ਮੈਂ ਸ਼ੁਰੂ ਦੇ ਵਿੱਚ ਹੀ ਇਹ ਮਨ ਬਣਾ ਕੇ ਗਿਆ ਸੀਗਾ ਕਿ ਮੈਂ ਇਹਨਾਂ ਕਲੋਨੀਆਂ ਨੂੰ, ਕਿਉਂਕਿ ਅੱਗੇ ਵੀ ਜਦੋਂ ਮੈਨੂੰ ਰਾਜਾ ਸਿੰਘ ਨੇ ਸਾਰੇ ਜਿਹੜੇ ਮਿਲਦੇ ਸੀਗੇ ਤਾਂ ਦੀਆਂ ਕਲੋਨੀਆਂ ਵਾਲੇ ਮੁੱਦੇ ਸੀ, ਤਾਂ ਮੈਂ ਮੈਂ ਬੇਬਸ ਸੀ ਕਿ ਬਾਕੀ ਸ਼ਹਿਰ ਦੇ ਅੰਦਰ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਆ, ਤਾਂ ਇਹਨਾਂ ਇਹਨਾਂ ਦੇ ਵਿੱਚ ਜ਼ਰੂਰ ਜਿਹੜਾ ਹੋਣਾ ਚਾਹੀਦਾ ਹੈ, ਕਿਉਂਕਿ ਮੈਨੂੰ ਪਿਆਰ ਹੀ ਇੰਨਾ ਜ਼ਿਆਦਾ ਕਰਦੇ ਆ। ਤਾਂ ਪਰ ਮੇਰੀ ਮਜਬੂਰੀ ਸੀ, ਇਹ ਬੇਬਸੀ ਸੀ, ਕਿਉਂਕਿ ਇਹਨਾਂ ਨੂੰ ਨਜਾਇਜ਼ ਕਲੋਨੀਆਂ ਕਿਹਾ ਜਾਂਦਾ ਸੀ ਵੀ ਇਹ ਨਜਾਇਜ਼ ਬੈਠੇ ਆ, ਵੀ ਇੱਥੇ ਵਾਕਈ ਜਦੋਂ ਨਜਾਇਜ਼ ਕਲੋਨੀ ਉਹਦੇ ਵਿੱਚ ਸਰਕਾਰ ਦਾ ਪੈਸਾ ਲਾਉਣਾ ਵੀ ਬਹੁਤ ਮੁਸ਼ਕਲ ਹੁੰਦਾ ਹੈਗਾ। ਪਰ ਮੈਂ ਪਹਿਲਾਂ ਹੀ ਇਹ ਫੈਸਲਾ ਕੀਤਾ ਸੀਗਾ ਕਿ ਇਹਨਾਂ ਨੂੰ ਰੈਗੂਲਰਾਈਜ਼ ਜਿਹੜਾ ਹੈਗਾ ਕਰਾਇਆ ਜਾਏਗਾ। ਤਾਂ ਕੱਲ੍ਹ ਜਦੋਂ ਮੈਂ ਸਾਰਾ ਹੋਰ ਫੈਸਲਾ ਲੈ ਕੇ ਆਇਆ ਗਿਆ, ਉਹਨਾਂ ਦਾ ਉਹਦੇ ਵਿੱਚ ਕਹਿਣ ਲੱਗੇ ਕਿ ਨਹੀਂ, ਇਹਨਾਂ ਨੂੰ ਥੋੜ੍ਹਾ ਉੱਪਰ ਪੱਚੀ ਸੌ ਰੁਪਏ ਜਾ ਕੇ ਕਿਰਾਇਆ ਕਰਾਓ, ਪੰਜਾਹ ਹਜ਼ਾਰ ਰੁਪਏ ਜਾ ਕੇ ਤੇ ਪੱਚੀ ਸੌ ਰੁਪਏ ਤੁਸੀਂ ਪੈਸੇ ਕਰਾਓ। ਮੈਂ ਕਿਹਾ ਬਿਲਕੁਲ ਨਹੀਂ ਹੋਣਾ ਇਹਨਾਂ ਨੂੰ, ਜਿਹੜੇ ਜਿਹਨੇ ਜਿੱਥੇ ਜਿੱਥੇ ਬੈਠੇ ਆ ਇਹਨਾਂ ਨੂੰ ਛੇੜਨਾ ਨਹੀਂ, ਇੱਥੇ ਰੈਗੂਲਰ ਕਰਿਆ ਜਾਏਗਾ ਇਹਨਾਂ ਨੂੰ। ਸੋ ਇਹ ਜਿਹੜਾ ਫੈਸਲਾ ਹੋਇਆ, ਬਹੁਤ ਵੱਡਾ ਫੈਸਲਾ ਹੋਇਆ। ਮਹੀਨੇ ਦੋ ਤਿੰਨ ਮਹੀਨੇ 'ਚ ਲਾਗੂ ਹੋ ਜਾਏਗਾ। ਇਹ ਤੋਂ ਬਾਅਦ ਆਪਣੇ ਜਿਹੜੇ ਕਰਾ ਕਲੋਨੀਆਂ ਨੇ ਰੈਗੂਲਰਾਈਜ਼ ਹੋ ਕੇ ਤੇ ਇਹ ਬਾਅਦ ਦੇ ਵਿੱਚ ਇਹਦਾ ਡਿਵੈਲਪਮੈਂਟ ਦਾ ਪੂਰਾ ਬਣਾਵਾਂਗੇ। ਜਿਹੜੀਆਂ ਅੰਦਰਲੀਆਂ ਤੁਸੀਂ ਰੋਡ ਜਾਂ ਹੋਰ ਆ, ਇਹ ਸਾਰੀ ਰੱਖ ਦਿਓ ਕਿਤੇ ਹੁਣ ਆਪ ਨੂੰ ਕਰਦੇ ਰੈਗੂਲਰਾਈਜ਼ ਹੁੰਦੇ ਹੁੰਦੇ ਇਹਨੂੰ
ਤੁਸੀਂ ਵੇਖ ਰਹੇ ਹੋ PunjabZoom Web T V, ਮੈਂ ਜਗਨੰਦਨ ਗੁਪਤਾ। ਜਿਵੇਂ ਕਿ ਆਪਾਂ ਗੱਲ ਕਰਦੇ ਹਾਂ, ਹੁਣ ਪਹੁੰਚੇ ਹੋਏ ਸੀ ਹਰਦਿਆਲ ਸਿੰਘ ਕੰਬੋਜ ਦੀ ਕੋਠੀ, ਜਿੱਥੇ ਦਲਿਤ ਭਾਈਚਾਰਿਆਂ ਨੂੰ ਜਿਹੜੀ ਉਹਨਾਂ ਦੇ ਇੱਥੇ ਰਿਹਾਇਸ਼ ਸੀਗੀ, ਉਹ ਸਾਰਿਆਂ ਨੂੰ ਲਗਭਗ ਰਾਜਪੁਰਾ ਵਿੱਚ ਕਾਫੀ ਸਾਰੀ ਕਲੋਨੀਆਂ ਨੂੰ ਉਹਨਾਂ ਨੂੰ ਉਹ ਜ਼ਮੀਨ ਅਲਾਟ ਕਰ ਦਿੱਤੀ ਗਈ ਹੈ। ਉਹਦਾ ਧੰਨਵਾਦ ਕਰਨ ਲਈ ਇਹ ਦਲਿਤ ਪਰਿਵਾਰ ਪਹੁੰਚੇ ਹੋਏ ਸਨ। ਤੁਸੀਂ ਵੇਖ ਰਹੇ ਹੋ PunjabZoom Web T V, ਮੈਂ ਜਗਨੰਦਨ ਗੁਪਤਾ। ਸੱਚੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਪੰਜਾਬ ਜ਼ੂਮ ਪੇਜ ਨੂੰ ਵੱਧ ਤੋਂ ਵੱਧ ਲਾਈਕ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੰਜਾਬ ਜ਼ੂਮ ਗਰੁੱਪ ਨੂੰ ਜੁਆਇਨ ਕਰੋ, YouTube ਤੇ ਜਾ ਕੇ ਪੰਜਾਬ ਜ਼ੂਮ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।
ਮੈਮੋਰੰਡਮ ਵਗੈਰਾ, ਏਜੰਡਾ ਵਗੈਰਾ ਸਾਰਾ ਆ ਜਾਏਗਾ, ਉਹਦੀਆਂ ਕਾਪੀਆਂ ਮੈਂ ਪ੍ਰੋਵਾਈਡ ਕਰਾ ਦਾਂਗਾ, ਉਹਨੂੰ ਦੋ ਤਿੰਨ ਮਹੀਨੇ ਲੱਗ ਜਾਣਗੇ। ਸੋ ਹੁਣ ਮਤਲਬ ਕਿ ਜਿਹੜਾ ਡਰ ਵਾਲਾ ਮਾਹੌਲ ਆ ਉਹ ਚੱਕਿਆ ਗਿਆ ਤੇ ਤੁਸੀਂ ਆਪਣਾ ਘਰਾਂ 'ਚ ਬੈਠੋ ਹਾਲੇ।